ਹੈਲੋ ਮਿੱਤਰੋ, ਕੀ ਹਾਲ ਚਾਲ ਆ? ਆਹੋ, ਕੀ ਹਾਲ ਨੇ ਕਿਸਾਨ ਵੀਰ, ਠੀਕ ਠਾਕ ਜੇ? ਲਓ ਵੀ ਮਿੱਤਰੋ, ਆਪਣਾ ਮੰਡੀ ਚੋਂ ਜਾਣ ਡਿਆ ਵਾ ਮਾਲ ਤੇ ਰਹਿ ਗਿਆ ਥੋੜਾ ਹੀ ਆ। ਲੱਦੇ ਨੇ ਤਿੰਨ ਘੋੜੇ, ਇੱਕ ਆ ਆ, ਇੱਕ ਆ ਆ, ਇੱਕ ਤੋਂ ਪਰਲੇ ਬੰਨੇ ਆ ਉਹ ਅਰਜਨ। ਤੇ ਮਾਲ ਆਪਣਾ ਫੁੱਲ ਜਾਣ ਡਿਆ ਆ। ਉਹ ਸਤਿ ਸ੍ਰੀ ਅਕਾਲ, ਕਿੱਦਾਂ?
मैं कहा चार बजे लेके खड़ो पता कहाँ, अभी पूरा दिहाड़ी निकल गया सुबह farmar ने चार बज गया।
ਉਹ ਕਰਨਾ ਕੀ ਫੇਰ, ਅਸੀਂ ਸੋਚਿਆ ਉੱਥੇ ਕਿ ਜਾ ਕੇ। ਹੋਰ ਕਿੱਦਾਂ ਫਿਰ?
ਵਧੀਆ।
ਲਓ ਵੀ ਮਿੱਤਰੋ, ਮੰਡੀ ਚੋਂ ਦਾਣੇ ਲੈ ਕੇ ਜਾਣ ਡੇ ਆ ਸੈਲਰ ਆਪਾਂ ਹੁਣ। ਤੇ ਆਪਣਾ ਘੋੜਾ ਛਪੰਜਾ ਵੀਹ ਅੱਗੇ ਛੱਤੀ ਤੇ ਉਹ ਤੋਂ ਅੱਗੇ ਅਰਜਨ ਆ। ਤੇ ਰੋਡ ਸਿੰਗਲ ਵਾ ਜਿੱਥੋਂ ਕੱਢ ਕੇ ਲੈ ਕੇ ਜਾਈਦਾ ਵਾ। ਤੇ ਮੇਨ ਰੋਡ ਤੇ ਚੜ ਕੇ ਵੇਖਦੇ ਆ ਕੀ ਬਣਦਾ ਆ। ਹੁਣ ਤੇ ਬਹੁਤ ਸਿੰਗਲ ਸਿੰਗਲ ਰਾਹ ਆ ਤੇ ਨਿੱਕੀਆਂ ਨਿੱਕੀਆਂ ਚੜਾਈਆਂ ਟਰੈਕਟਰ ਤੇ ਜਾਨ ਲੈ ਲੈਂਦੀਆਂ। ਤਿੰਨ ਸੌ ਕੁਇੰਟਲ ਵੇਟ ਆ, ਉੱਪਰ ਛੇ ਸੌ ਬੋਰੀ ਪਾਈ ਆ। ਲਓ ਵੀ ਮਿੱਤਰੋ, ਆਪਣੇ ਤਿੰਨੇ ਘੋੜੇ ਲੱਗ ਗਏ ਆ, ਰੋਹ ਲੱਗੇ ਆ ਪੀਣ।
ਉਹ ਲਾਗੋਂ ਕੱਢਣ ਡਿਆ।
ਪੀ ਲਓ ਰੋਹ, ਆ ਜਾਓ, ਬਣਾ ਦੇ ਬਣਾ ਦੇ। ਲਓ ਵੀ ਮਿੱਤਰੋ, ਸੈਲਰ ਬੈਠੇ ਆ, ਸੜਕ ਤੇ ਲੱਗੀਆਂ ਆਪਣੀਆਂ ਟਰਾਲੀਆਂ
ਵਾਈਟ ਪਾਸਤਾ ਚੱਲਣ ਡਿਆ ਵਾ, ਨਿਆਰੇ ਆਉਂਦੇ ਨਿਆਰੇ ਜਾਣ ਡੇ ਆ।
ਤੇ ਵਾਈਟ ਪਾਸਤਾ ਇਹਦੇ ਤੇ ਜ਼ਿਆਦਾ ਹੀ ਆਉਣ ਜਾਣ ਡੇ ਆ। ਕਿੱਦਾਂ ਫਿਰ?
ਵਧੀਆ।
ਹਾਂ ਮੈਂ ਕਿਹਾ ਲੁਕੀ ਜਾਂਦਾ ਵਾ। ਕਿੱਦਾਂ ਦਾ ਵਾ ਸੈਲਰ ਦਾ ਪ੍ਰੋਗਰਾਮ?
ਮੈਂ ਨਜ਼ਾਰਾ ਓਕੇ ਰਿਪੋਰਟ ਪੂਰੀ।
ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ ਇੱਥੇ?
ਰੋਜ਼ ਰੋਜ਼ ਆਉਣਾ ਚਾਹੀਦਾ ਸਵੇਰੇ।
ਜੀ ਲੱਗਾ ਰਹਿੰਦਾ।
ਸਵਾਦ ਵੇਖਣਾ ਚਾਹੀਦਾ ਹਨਾ।
ਹਾਂ।
ਚਲੋ ਖਾ ਪੀ ਕੇ ਤੁਹਾਡੇ ਨਾਲ ਕਰਦੇ ਆ ਫਿਰ ਗੱਲਬਾਤ ਕੋਈ।
ਲਓ ਬਈ ਮਿੱਤਰੋ, ਆ ਖੜੇ ਆਪਣੇ ਤਿੰਨੇ ਘੋੜੇ। ਆ ਲੱਗੀ ਆ ਲੈਣ, ਉਹ ਚ ਪਾਈ ਸਾਢੇ ਪੰਜ ਸੌ, ਇਹ ਚ ਛੇ ਸੌ ਛੱਤੀ ਤੀਹ ਚ, ਆਪਣੇ ਵਾਲੇ ਚ ਵੀ ਛੇ ਸੌ ਛਪੰਜਾ ਵੀਹ ਚ। ਯਾਰ ਸੈਲਰ ਚ ਲੱਗੀ ਆ ਲੈਣ। ਹੁਣ ਸਾ ਅੱਠ ਕੁ ਵਜੇ ਨਾਲ ਇਹਨਾਂ ਨੇ ਅੰਦਰ ਕਰਨੀਆਂ ਆ ਟਰਾਲੀਆਂ, ਉਦੋਂ ਅੰਦਰ ਵਾੜ ਕੇ ਤੇ ਫਿਰ ਵੇਖਦੇ ਆ ਕੀ ਹਿਸਾਬ ਕਿਤਾਬ ਆ। ਚੌਥੇ ਦਿਨ ਵਾਰੀ ਆਉਂਦੀ ਆ, ਚੌਥੇ ਦਿਨ ਖਾਲੀ ਹੋਣ ਡੀਆਂ ਆ ਸਾਢੇ ਪੰਜ ਸੌ ਇਹਦੇ ਵਿੱਚ। ਲਓ ਬਈ ਮਿੱਤਰੋ, ਲੱਗੀ ਲੈਣ ਤੁਰਨ। ਬੱਲਾ ਬੱਲਾ ਬੱਲਾ, ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਆ, ਇੱਥੋਂ ਕਿਲੋਮੀਟਰ ਤੱਕ ਪਿੱਛੇ ਲੈਣ ਲੱਗੀ ਆ ਲੰਬੀ। ਆ ਨਾਲ ਫਸਾਏ ਮੈਂ ਆਪਣੇ ਭਰਾ।
ਤਿੰਨ ਦਿਨ ਹੋ ਗਏ ਭਰਾਵਾ।
ਅੱਜ ਚੌਥਾ ਦਿਨ ਆ ਆਪਣਾ। ਆਹ ਆਪਣੇ ਤਿੰਨ ਘੋੜੇ ਲੱਗੇ ਆ, ਐ ਲੱਭਦੇ ਵੱਖਰੇ ਜਗਦੇ ਹੋਰ ਕੋਈ ਆ, ਆਪਣੇ ਤਿੰਨੇ ਵੱਖਰੇ ਲੱਭਦੇ ਆ। ਲੈ ਫੇਰ ਲੱਗਦਾ ਢਿੱਲਾ ਇਹ ਕੰਮ ਕਰਤਾ ਇਹਨਾਂ ਨੇ। ਐਂ ਤੋਂ ਚੁੱਕ ਕੇ ਲੈ ਵਾੜ ਵੀ ਸੜਕ 'ਚ ਦਿੱਤੀਆਂ ਵਾ ਤੇ ਭਾਵੇਂ ਅੱਗੇ ਕਰਨਾ ਹੁਣ।
ਗੱਡੀਆਂ ਵੀ ਆਉਂਦੀਆਂ ਗਾੜੀ।
ਲਓ ਵੀ ਮਿੱਤਰੋ, ਸੈਲਰ ਦੇ ਅੰਦਰ ਆ ਗਏ ਆ। ਤਿੰਨੇ ਟਰਾਲੀਆਂ ਵੜ ਗਈਆਂ ਆਪਣੀਆਂ ਸੈਲਰ ਦੇ ਅੰਦਰ। ਬਸ ਨੱਚਦੇ ਹੀ ਜਾਂਦੇ ਆ ਟਰੈਕਟਰ, ਨੱਚਦੇ ਹੀ ਇਹਨੂੰ ਕਹਿੰਦੇ ਆ। ਬਹੁਤ ਮਾੜਾ ਹਾਲ ਆ ਸੜਕ ਦਾ ਤੇ ਸੈਲਰ ਦੇ ਅੰਦਰ ਤੇ ਬਹੁਤ ਮਾੜਾ ਹਾਲ ਆ। ਘੱਟੋ ਘੱਟੀ ਹੋਏ ਆ, ਘੱਟੋ ਘੱਟੀ ਇਹਨੂੰ ਕਹਿੰਦੇ ਆ। ਲਓ ਬਈ, ਮੈਨੂੰ ਲੱਗਦਾ ਬਸ ਇੱਥੇ ਤੱਕ ਹੀ ਜਾਣਾ, ਅੱਗੇ ਫੇਰ ਲੈਣ ਲੱਗ ਗਈ ਲੱਗਦਾ। ਚਲੋ ਵੇਖ ਕੇ ਫਿਰ ਦੱਸਦਾ ਤੁਹਾਨੂੰ, ਦਿੰਦਾ ਇਨਫੋਰਮੇਸ਼ਨ ਕੀ ਹਿਸਾਬ ਕਿਤਾਬ ਅੱਗੇ ਦੀ। ਲਓ ਵੀ ਮਿੱਤਰੋ, ਪਹੁੰਚ ਗਏ ਔਖੇ ਸੌਖੇ ਲਾਈਨ 'ਚ। ਬਸ ਆ ਕੰਢੇ ਤੇ ਹੀ ਜਾਣ ਡੀਆਂ ਹੁਣ। ਝੋਟਿਆਂ ਦਾ ਜ਼ੋਰ ਪਰਖਿਆ ਜਾਣਾ। ਛੇ ਸੌ ਛੇ ਸੌ ਪਾਈ ਆ ਤੇ ਰਾਹ ਤੁਹਾਡੇ ਸਾਹਮਣੇ ਆ, ਵੇਖ ਲਓ। ਬਹੁਤ ਔਖਾ, ਬਹੁਤ ਬੁਰਾ ਹਾਲ ਆ ਇੱਥੇ ਤੇ ਰਾਹ ਦਾ।
ਬਾਕੀ ਕੰਡੇ ਦੀ ਤੁਹਾਨੂੰ ਵੀਡੀਓ ਵਿਖਾਲਾਂਗੇ ਵੀ ਕੰਡਾ ਕਿੱਦਾਂ ਦਾ ਕਿੱਦਾਂ ਦਾ ਨਹੀਂ।
ਕੰਡੇ ਤੇ ਜਾ ਕੇ ਵਿਖਾਵਾਂਗੇ ਤੁਹਾਨੂੰ ਵੀਡੀਓ ਜੇ ਤੇ ਬਣ ਗਈ ਤੇ, ਪਰ ਮੈਨੂੰ ਲੱਗਦਾ ਨਹੀਂ ਉੱਥੇ ਵੀਡੀਓ ਬਣੂਗੀ।
ਬਾਕੀ ਫਿਰ ਵੀ ਤੁਹਾਨੂੰ ਉਦਾਂ ਕੰਡਾ ਅਸੀਂ ਉਦਾਂ ਵਿਖਾ ਦਾਂਗੇ ਕੰਡੇ ਦੇ ਹਾਲਾਤ। ਦੋ ਦੋ ਫੁੱਟ ਉੱਚਾ ਕੰਡਾ ਲਾਇਆ ਉਹਨਾਂ ਨੇ, ਉੱਤੇ ਪਾਣੀ ਲਾਤਾ ਕੰਡੇ ਦੇ ਉੱਤੇ ਕੱਦੂ ਕਰਨ ਵਾਸਤੇ। ਮੈਂ ਦੋ ਦੋ ਫੁੱਟ ਉੱਚਾ ਕੰਡਾ ਲਾਤਾ ਤੇ ਲਾਗੇ ਪਾਣੀ ਛੱਡਤਾ ਵਾ ਕੱਦੂ ਕਰਨਾ ਕੰਡੇ ਦੇ ਵਿੱਚ।
ਜ਼ੋਰ ਵੇਖਣਾ ਉਹਨਾਂ ਦੇ।
ਲੈ ਮੈਂ ਕਹੀਂ ਲਿਆਂਦੀ ਇੰਨੀ ਬੋਰੀ ਛੇ ਸੌ ਰੁਪਏ ਦੀ ਲਿਆਉਣ ਨਹੀਂ ਡਿਆ ਹਨਾ, ਕੋਈ ਨਹੀਂ ਲਿਆਉਂਦਾ ਛੇ ਸੌ।
ਹੈਂ?
ਸਿਰਫ ਸਾਡੀਆਂ ਦੋਵੇਂ ਟਰਾਲੀਆਂ ਇਹ 'ਚ ਸਾਢੇ ਪੰਜ ਸੌ ਵਾ, ਸਾਢੇ ਪੰਜ ਸੌ ਵੀ ਕੋਈ ਨਹੀਂ ਲਿਆਉਂਦਾ, ਪੰਜ ਸੌ ਤੱਕ ਲਿਆਉਂਦੇ ਸਾਰੇ ਸਿਰਫ।
ਸਾਢੇ ਪੰਜ ਸੌ ਇੱਕ ਅੱਧੇ ਤੇ ਹੀ ਆਉਂਦੀ ਆ।
ਚਲੋ ਬਾਕੀ ਵੇਖਦੇ ਆ ਕੀ ਹਿਸਾਬ ਕਿਤਾਬ ਆ। ਕਿਉਂ ਬੱਬੂ?
ਬਿਲਕੁਲ ਕੇ ਜ਼ੋਰ ਪੱਖੇ ਜਾਣੇ ਅੱਜ ਘੋੜਿਆਂ ਦੇ ਉਸਤਾਦ ਦੇ।
ਮੇਨ ਤੇ ਇਹਦੇ ਵਰਕੇ ਜਾਣੇ ਆ ਉਸਤਾਦ ਦੇ, ਇਹਦੇ ਚ ਇਹਦਾ ਜ਼ੋਰ ਲੱਗਦਾ ਹੀ ਨਹੀਂ, ਇੱਦਾਂ ਹੀ ਲੈ ਜਾਂਦਾ ਪੁੱਟ ਕੇ ਇਹਦੇ ਟਰਾਲੀ।
ਰੋਡ ਦਾ ਮਸਲਾ ਜੀ।
ਮੋੜ ਮੋੜ ਮੁੱਛਾਂ ਮਰੋੜ।
ਇਹਦੀ ਨਾ ਆਵਾਜ਼ ਆਉਂਦੀ ਨਾ ਥੋ, ਇਹਨੂੰ ਬਸ ਪਹਿਲਾ ਹਾਈ ਛੱਡ ਦੋ, ਰੇਸ ਬੰਦ ਕਰ ਦੋ, ਐਂ ਹੀ ਲੈ ਜਾਂਦਾ ਟਰਾਲੀ ਪੁੱਟ ਕੇ।
ਸਾਨ ਬੱਗਾ ਹੈ।
ਮੈਕ ਸੇਟ ਹੋ ਗਏ ਨੇ ਸਿੱਧੇ, ਹੁਣ ਜ਼ੋਰ ਵਿਖਾਉਣਗੇ ਮਾੜਾ ਜਿਹਾ ਲੱਗਦਾ।
ਨਹੀਂ, ਅੱਜ ਵੀਡੀਓ ਬਣਾਉਣੀ ਉੱਥੇ ਚੜਨ ਲੱਗਿਆ।
ਉੱਦਾਂ ਰੇਸ ਰੂ ਦੇ ਦੇ ਭੈਣ ਚਾਲੂ ਕਰਕੇ।
ਸਲੈਂਸਰ ਬਦਲ ਕੇ ਲਿਆਉਣਾ ਯਾਰ, ਐਡਾ ਵਾਲਾ ਮਜ਼ਾ ਹੀ ਨਹੀਂ ਆਉਂਦਾ ਲਿਆਉਂਦਾ।
ਉਹ ਅੱਗੇ ਮਾਮਾ ਕਹਿੰਦੇ ਕਿਤੇ ਪਤਾ ਨਹੀਂ ਲੱਗਦਾ ਕਿਹੜੇ ਲਾਗੋਂ ਲੰਘ ਜਾਂਦਾ ਫੁਰਲ ਕਰਕੇ।
ਹੂੰ।
ਚਲੋ।